ਹਾਏ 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 ਮਤਲਬ ਪ੍ਰਸ਼ਾਸਨ ਮੁਰਦਾਬਾਦ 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 ਜਬ ਸਰਕਾਰ ਮੁਰਦਾਬਾਦ ਸੇਵਾਤੀ ਸਾਥੀ ਅਤੇਂਦਰਪਾਲ ਜੀ ਦੂਜੀ ਵਾਰੀ ਅੱਜ ਇਹ ਜਿਹੜੀ ਹਵਲੇ ਦੀ ਘਟਨਾ ਹੋਈ ਸੀ ਉਹਦੇ ਖਿਲਾਫ ਆਵਾਜ਼ ਬਨਲੰਦ ਕਰਨ ਦੇ ਲਈ ਵੱਡੀ ਗਿਣਤੀ ਚ ਪਹੁੰਚੇ ਹਾਂ ਆਪਣੀ ਜ਼ਿੰਮੇਵਾਰੀ ਸਮਝ ਕੇ ਸਾਨੂੰ ਮਾਣ ਹੈ ਇਸ ਗੱਲ ਦੇ ਉੱਤੇ ਕਿ ਭਾਵੇਂ ਸਾਡਾ ਹਲਕਾ 117ਵਾਂ ਪਰ ਜਦੋਂ ਕੋਈ ਜ਼ਬਰ ਦੇ ਖਿਲਾਫ ਬੋਲਣ ਦੀ ਗੱਲ ਆਵੇ ਜਦੋਂ ਕੋਈ ਆਪਣੇ ਸਾਥੀ ਨਾਲ ਖੜਨ ਦੀ ਗੱਲ ਆਵੇ ਤਾਂ ਅਸੀਂ 177 ਮਾਨੀ ਅਸੀਂ ਪਹਿਲਿਆਂ ਚੋਂ ਵੀ ਆ ਕੇ ਖੜਦੇ ਹੈਗੇ ਆ ਇਸ ਕਰਕੇ ਪਾਤੜਾ ਇਲਾਕੇ ਨੇ ਬਹੁਤ ਸਾਰੇ ਇਸ ਤਰ੍ਹਾਂ ਦੇ ਜ਼ਬਰ ਦੇ ਖਿਲਾਫ ਜਿਹੜੀਆਂ ਮੁਹਿੰਮਾਂ ਜਾਂ ਇੱਥੋਂ ਜਦੋਂ ਦਿੱਲੀ ਨੂੰ ਕੂਚ ਕਰਨਾ ਸੀ ਕੇਂਦਰ ਦੀ ਸਰਕਾਰ ਦੇ ਖਿਲਾਫ ਉਸ ਵੇਲੇ ਦੀਆਂ ਮੁਹਿੰਮਾਂ ਦੇ ਵਿੱਚ ਇੱਥੋਂ ਦੇ ਲੋਕ ਤੱਕੇ ਦੇ ਖਿਲਾਫ ਬੋਲਦੇ ਰਹੇ ਨੇ ਇਹ ਸਾਰੇ ਮਾਮਲੇ ਦੇ ਵਿੱਚ ਵੱਖ-ਵੱਖ ਬੁਲਾ ਰਹਿਆ ਨੇ ਉਸ ਦੇ ਘਟਨਾ ਕਰਮ ਦੇ ਉੱਤੇ ਮੈਂ ਨਹੀਂ ਜਾਣਾ ਹੁਣ ਦੁਬਾਰੇ ਤੁਸੀਂ ਜਾਣਦੇ ਹੋ ਕੀ ਆ ਉਹ ਅਸੀਂ ਤਾਂ ਇਹ ਸਮਝਦੇ ਆ ਕਿ ਸ਼ਾਇਦ ਆਪ ਸਰਕਾਰ ਦਾ ਇੱਥੇ ਇੱਕ ਮਾਡਲ ਨਵਾਂ ਆਇਆ ਉਹ ਤਾਂ ਕਹਿੰਦੇ ਅਸੀਂ ਸਿੱਖਿਆ ਦੀ ਕ੍ਰਾਂਤੀ ਲਿਆਈ ਸੋਹਲਾ ਦਾ ਮਾਡਲ ਨਵਾਂ ਇਹ ਆ ਕਿ ਜੇ ਸਾਡੇ ਅਨਸਾਰ ਨਹੀਂ ਤਾਂ ਪਹਿਲਾਂ ਗੁੰਡਿਆਂ ਤੋਂ ਕਟਾਵਾਂਗੇ ਫਿਰ ਪੁਲਿਸ ਤੋਂ ਵੀ ਤਾਕੀਆਂ ਦਵਾਵਾਂਗੇ ਨਹੀਂ ਹਟੋਂਗੇ ਫਿਰ ਤੁਹਾਨੂੰ ਬਾਰਡਰ ਵੀ ਦਿਖਾਵਾਂਗੇ ਇਸ ਨਾਅਰੇ ਦੇ ਨਾਲ ਲੱਗਦਾ ਹੈ ਕਿ ਪੰਜਾਬ ਸਰਕਾਰ ਨੇ ਇੱਕ ਨਵੇਂ ਕਿਸਮ ਦੀ ਸਿੱਖਿਆ ਦੀ ਕ੍ਰਾਂਤੀ ਦੀ ਜਿਹੜੀ ਹੈਗੀ ਆ ਉਹ ਮੋੜੀ ਗੱਡੀ ਹੈ ਸ਼ੁਰੂਆਤ ਸ਼ਾਇਦ ਛਤਰਾਣੇ ਚ ਹੋਈ ਆ ਇਸ ਤਰ੍ਹਾਂ ਦੀ ਬੇਇਨਸਾਫੀ ਦਾ ਬਹੁਤ ਸਾਰੀਆਂ ਧਾਰਨਾ ਖਾਸ ਕਰਕੇ ਅਧਿਆਪਕਾਂ ਦੇ ਨਾਲ ਕਿਤੇ ਦੇਖਣ ਨੂੰ ਨਹੀਂ ਮਿਲੀਆਂ ਪਿਛਲੇ ਸਮਿਆਂ 'ਚ ਹੋਈਆਂ ਪਹਿਲਾਂ ਵੀ ਕਿਉਂਕਿ ਅਸੀਂ ਤਾਂ ਕਹਿੰਦੇ ਆ ਕਿ ਨਾ ਵੱਖਰੇ ਵੱਖਰੇ ਰਾਜ ਕਰਨ ਵਾਲਿਆਂ ਦੇ ਝੰਡੇ ਵੱਖਰੇ ਉਹਨਾਂ ਦੇ ਨਿਸ਼ਾਨ ਚਿੰਨ ਵੱਖਰੇ ਪਰ ਉਹਨਾਂ ਦਾ ਕਰਤਾਰ ਇੱਕੋ ਹੀ ਆ ਤੇ ਕਰਤਾਰ ਇੱਕ ਇਹ ਕਿ ਜਦੋਂ ਉਹਨਾਂ ਨੂੰ ਲੱਗਦਾ ਕਿ ਕਾਨੂੰਨ ਦੇ ਮੁਤਾਬਕ ਜਾਂ ਹੋਰ ਅਸੀ ਚੀਜ਼ ਨੂੰ ਕਿਸੇ ਨੂੰ ਝਕਾ ਨਹੀਂ ਪਾਉਂਦੇ ਕੋਈ ਸਾਡੇ ਮੁਤਾਬਕ ਚੱਲਦਾ ਨਹੀਂ ਹਾਂ ਫਿਰ ਉਹਨੂੰ ਦਰੜ ਦਿਓ ਤੇ ਪਹਿਲਾਂ ਵੀ ਹੁੰਦਾ ਰਿਹਾ ਤੇ ਜਿਨ੍ਹਾਂ ਤੋਂ ਆਸ ਏ ਸੀ ਕਿ ਸ਼ਾਇਦ ਇਹ ਪ੍ਰਾਣਿਆਂ ਤੋਂ ਜਿਵੇਂ ਲੋਕ ਤੰਗ ਨੇ ਇਹ ਕੋਈ ਨਵੀਂ ਗੱਲ ਕਰਨਗੇ ਇਹ ਕੋਈ ਚੰਗੀ ਬਾਤ ਪਾਉਣਗੇ ਇਹ ਕੋਈ ਕਾਨੂੰਨ ਦੇ ਰਾਜ ਦੀ ਗੱਲ ਕਰਨਗੇ ਸਾਰਿਆਂ ਵਾਸਤੇ ਕਾਨੂੰਨ ਇੱਕੋ ਜਾ ਕਾਨੂੰਨ ਦੇ ਅੱਗੇ ਸਾਰੇ ਇੱਕੋ ਜੇ ਕੋਈ ਇਸ ਤਰ੍ਹਾਂ ਦੀ ਬਾਤ ਪਾਉਣਗੇ ਉਹ ਬਿਲਕੁਲ ਗਲਤ ਸਾਬਤ ਹੋਏ ਲੋਕਾਂ ਨੂੰ ਤੁਸੀਂ ਗਲਤ ਸਾਬਤ ਕੀਤਾ ਕਿ ਸਾਨੂੰ ਚੁਣ ਕੇ ਤੁਸੀਂ ਗਲਤ ਕੀਤੀ ਆ ਉਹਦੇ 'ਚ ਉਹ ਜਿਹੜਾ ਕੁਝ ਪਿਛਲੀਆਂ ਸਰਕਾਰਾਂ ਸ਼ੁੰਦਾ ਰਿਹਾ ਉਹ ਹੁਣ ਵੀ ਉੱਥੇ ਹੀ ਆ ਸਵਾਲ ਕੱਲਾ ਇਹ ਨਹੀਂ ਕਿ ਕਿਸੇ ਅਧਿਕਾਰਕ ਦੀ ਤਨਖਾਹ ਕਿੰਨੀ ਹੋਗੀ ਉਹ ਹੁਣ ਕਿਸੇ ਪਹਿਲਾਂ ਨਾਲੋਂ ਕੋਈ ਚੰਗੀ ਜ਼ਿੰਦਗੀ ਜਿਉਂਦਾ ਹੈ ਜਾਂ ਨਹੀਂ ਮਾਮਲਾ ਇਹ ਹੈ ਕਿ ਤੁਹਾਡੀ ਪ੍ਰਸ਼ਾਸਨ ਦੇ ਵਿੱਚ ਇਸ ਨਿਜਾਮ ਦੇ ਵਿੱਚ ਤੁਹਾਡੀ ਬੁੱਕਤ ਕਿੰਨੀ ਕ ਉਹ ਬੁੱਕਤ ਹੈ ਕਿ ਸਕੂਲ ਤੋਂ ਬਾਅਦ ਚਾਰ ਲੰਗਾੜੇ ਆਉਂਦੇ ਨੇ ਉਹ ਗੁੰਡੇ ਆਉਂਦੇ ਨੇ ਕੁੱਟ ਕੇ ਜਾਂਦੇ ਨੇ ਸ਼ਰਿਆ ਜੇ ਉਹ ਜਾਂਦਾ ਐਫ ਆਈ ਆਰ ਦਰਜ ਕਰਾਉਣ ਉਲਟਾ ਉਸੇ ਤੇ ਦਵਾ ਡੀ ਐਸ ਪੀ ਨਾਲ ਅਸੀਂ ਗੱਲ ਕੀਤੀ ਐਸਐਚਓ ਪਾਤੜਾਂ ਨਾਲ ਅਸੀਂ ਗੱਲ ਕੀਤੀ ਉਹਨਾਂ ਦਾ ਇਸ ਮਾਮਲੇ 'ਚ ਕੋਈ ਗੰਭੀਰਤਾ ਉਹ ਦਿਖਾਉਣ ਕੇ ਯਾਰ ਗਲਤ ਹੋ ਗਿਆ ਇਹ ਮਾਮਲਾ ਨਹੀਂ ਸੀ ਹੋਣਾ ਚਾਹੀਦਾ ਇੱਕ ਸ਼ਬਦ ਉਹਨਾਂ ਦੇ ਮੂੰਹ 'ਚੋਂ ਨਹੀਂ ਨਿਕਲਿਆ 24 ਤਰੀਕ ਨੂੰ ਮਿਲੇ ਸੀ ਅਸੀਂ ਉਹ ਕਹਿਣ ਕੇ ਬਹੁਤ ਗਲਤ ਹੋਈ ਸਾਡੇ ਵਰਗਾ ਇੱਕ ਮਰਾਜ਼ਮਾ ਯਾਰ ਇਹ ਹੋਣਾ ਨਹੀਂ ਚਾਹੀਦਾ ਅਸੀਂ ਦਿਨ ਰਾਤ ਲਾ ਕੇ ਇੱਥੋਂ ਦੋਸ਼ੀਆਂ ਦੀ ਪੈੜ ਨਪਾਂਗੇ ਕਿੱਡੀ ਕਬੱਡੀ ਗੱਲ ਆ ਜਦੋਂ ਤੁਸੀਂ ਆਪ ਕਿਸੇ ਤੁਹਾਨੂੰ ਲੱਗਦਾ ਕਿ ਅਸੀਂ ਕਿਸੇ ਨੂੰ ਫੜ ਕੇ ਲਿਆਉਣਾ ਹੈ ਤੁਸੀਂ ਬੰਦਾ ਛੱਡੋ ਚੱਪਲ ਵੀ ਗੁੰਮ ਤੇ ਚੱਪਲ ਦੀ ਬੱਦਰੀ ਵੀ ਚੱਕ ਲਿਆਉਂਦੇ ਨੇ ਵੀ ਕਿੱਥੇ ਪਈ ਆ ਇਹਦਾ ਬੰਦੇ ਨੂੰ ਲੱਭਣਾ ਤਾਂ ਉਹ ਇਹ ਕਹਿਣ ਦੀ بجائے ਕਿ ਗਲਤ ਹੋਇਆ ਧੱਕਾ ਹੋਇਆ ਅਸੀਂ ਇਹ ਪੂਰਾ ਇਨਸਾਫ ਕਰਾਂਗੇ ਤੁਹਾਡੇ ਨਾਲ ਉਲਟਾ ਕਿਹਾ ਕੀ ਐਨੇ ਡੀਵੀਆਰ ਦੀ ਜਿਹੜੀ ਦਰਖਾਸਤ ਦਿੱਤੀ ਸੀ ਉਹ ਪਿੰਡ ਦੀ ਜਿਹੜੀ ਦੂਜੀ ਧਿਰ ਕੋਈ ਚੋਣਾ ਦੇ ਮਾਮਲੇ 'ਚ ਲੈ ਕੇ ਹਾਈ ਕੋਰਟ ਗਈ ਹੋਈ ਆ ਕਹਿੰਦੇ ਉਹ ਦਰਖਾਸਤ ਕਾਦੇ ਲਈ ਦਿੱਤੀ ਐਸਐਚਓ ਛਤਰਾਣਾ ਵੀ ਇਹੀ ਬੋਲਦਾ ਕਿ ਦਰਖਾਸਤ ਕਾਦੇ ਲਈ ਦਿੱਤੀ ਤਾਂ ਅਸੀਂ ਕਿਹਾ ਕਿ ਜੇ ਉਹਨੇ ਦਰਖਾਸਤ ਦੀ ਕਾਪੀ ਦੇਤੀ ਐਦਾ ਮਤਲਬ ਇਹ ਸਭ ਕੁ ਸਿਖਾਉਣ ਵਾਸਤੇ ਕੀਤਾ ਸਾਰਾ ਕੁਝ ਅਸੀਂ ਪਹਿਲੇ ਦਿਨ ਤੋਂ ਹੀ ਇਹ ਦੇਖ ਰਹੇ ਆ ਕਿ ਕਿਸੇ ਦੇ ਉੱਤੇ ਸੱਟਾਂ ਮਾਰਨੀਆਂ ਚਾਰ ਬੰਦਿਆਂ ਨੇ ਸੱਟਾਂ ਮਾਰੀਆਂ ਹੋਣ ਉਹ ਵੀਡੀਓ ਬਣਾ ਰਹੇ ਹੋਣ ਉਹ ਨਾਂ ਲੈ ਰਹੇ ਹੋਣ ਸਿੱਧਾ ਹਾਕੇ ਦੇ ਵਿਧਾਇਕ ਦਾ ਉਹ ਕਿੰਨਾ ਕੁ ਸੱਚ ਐ ਝੂਠ ਐ ਕਿ ਨਹੀਂ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਐ ਅਸੀਂ ਪੁਲਿਸ ਨੂੰ ਕਿਹਾ ਸੀ ਇਹ ਦੋਸ਼ ਸਤਵੀਰ ਚੰਦ ਨੇ ਲਾਏ ਕਿ ਇਸ ਦੋਸ਼ੇ ਦੀ ਤੰਬੀਰਤਾ ਦੇ ਨਾਲ ਜਾਂਚ ਹੋਵੇ ਪਤਾ ਲੱਗੇ ਕਿ ਕਿਸੇ ਨੇ ਸੱਚੀਓ ਕਿਹਾ ਕਿ ਐਵੇਂ ਉਹਨਾਂ ਨੂੰ ਬਦਨਾਮ ਕਰਨ ਦੇ ਲਈ ਕਿਹਾ ਪਰਤਾਲ ਹੋਵੇ ਨਿਕਲੇ ਆਊਗਾ ਮਾਮਲਾ ਸਾਰੇ ਦਾ ਸਾਰਾ ਉਹਦੇ ਵਿੱਚੋਂ ਉਸ ਸਾਰੇ ਮਾਮਲੇ ਦੀ ਤਹਿਕੀਕਾਤ ਕਰਨ ਦੇ ਵਿੱਚ ਤਹਿਕੀਕਾਤ ਦੇ ਵਿੱਚ ਜਾਣ ਦੀ ਬਜਾਏ ਅੱਜ 15 ਦਿਨਾਂ ਤੋਂ ਬਾਅਦ ਉਹ ਜਿਵੇਂ ਕਹਿੰਦੇ ਨੇ ਕਿ ਉਹ ਇੱਕ ਮਸਲਾ ਹੱਲ ਨਹੀਂ ਸੀ ਹੋਇਆ ਹੁਣ ਇੱਕ ਨਵਾਂ ਆ ਗਿਆ ਕੇ ਗਰਦਾਸਪੁਰ ਦੇ ਵਿੱਚ ਜਾ ਕੇ ਬਦਲੀ ਕੀਤੀ ਅਸੀਂ ਉਹਦੇ ਤੋਂ ਹੀ ਇਹ ਕਿਹਾ ਕਿ ਜਾ ਤਾਂ ਸਤਵੀਰ ਚੰਦ ਦੀ ਕ੍ਰੀਮਨਗਰ ਜਿੱਥੇ ਪੜਾਉਂਦਾ ਉੱਥੇ ਉਹਦੀ ਕੋਈ ਤਕਰਾਰ ਹੋਵੇ ਕੋਈ ਦੁਸ਼ਮਣੀ ਹੋਵੇ ਉਹਨਾਂ ਨੇ ਕੋਈ ਕਾਰਵਾਈ ਕਰਾਤੀ ਹੋਵੇ ਇਸ ਤਰ੍ਹਾਂ ਦਾ ਮਾਮਲਾ ਤਾਂ ਆਇਆ ਹੀ ਨਹੀਂ ਪਿੰਡ ਦੇ ਲੋਕਾਂ ਨੇ ਤਾਂ ਉਹਦੇ ਹੱਕ 'ਚ ਮਾਪੇ ਬੱਚਿਆਂ ਨੇ ਛੋਟੇ-ਛੋਟਿਆਂ ਨੇ ਰੋਸ ਸਦਰਜ ਕੀਤਾ ਕਿ ਸਾਡੇ ਅਧਿਆਪਕ ਨੂੰ ਇਸ ਤਰੀਕੇ ਨਾਲ ਕੁੱਟਿਆ ਕਿਉਂ ਆ ਕੋਈ ਨਵੇਂ گاਉ ਤੋਂ ਆ ਗਿਆ ਹੋਵੇ ਆ ਬੈਠੇ ਨੇ ਮੇਰੇ ਵੀਰ ਉਹ ਦੱਸ ਕੇ ਗਏ ਨੇ ਕਿ ਕਿਸ ਕਿਸਮ ਦਾ ਪਰਿਵਾਰ ਹੈ ਜਾਂ ਤਾਂ ਉੱਥੋਂ ਦੇ ਕਿਸੇ ਬੰਦੇ ਨੇ ਕਰਾਤੀ ਹੋਵੇ ਇਹ ਵੀ ਕੋਈ ਮਾਮਲਾ ਨਿਕਲਿਆ ਨਹੀਂ ਹੈ ਕੋਈ ਉਹ ਲੁੱਟ ਖੋਹ ਕਰਨ ਵਾਸਤੇ ਆਏ ਹੋਏ ਹੁਣ ਕੋਈ ਲੁੱਟ ਖੋਹ ਇਸ ਤਰੀਕੇ ਦੀ ਨਾਲ ਹੋਈ ਨਹੀਂ ਹੈ ਫਿਰ ਇਹਦਾ ਮਤਲਬ ਜਿਹੜੇ ਉਹ ਦੋਸ਼ ਸ਼ੱਕ ਜੋ ਸੋਚਦਾ ਹੈ ਕਿ ਪਿਛਲੇ ਸਮਿਆਂ ਤੇ ਉਹ ਜਿਹੜੀ ਡੀਵੀਆਰ ਦੀ ਚੋਰੀ ਦੀ ਰਿਪੋਰਟ ਦਰਜ ਕਰਾਉਣੀ ਅੱਜ ਸਤਵੀਰ ਚੰਦ ਦੀ ਜਾਣ ਦਾ ਖੌ ਬਣ ਚੁੱਕਿਆ ਕਿ ਆਪਦੇ ਸਕੂਲ ਦੇ ਕਿਸੇ ਇਸ ਤਰ੍ਹਾਂ ਦੀ ਕੌਣ ਨਹੀਂ ਜਾਣਦਾ ਕਿ ਪੰਚਾਇਤੀ ਚੋਣ ਵੀ ਰੱਦ ਹੋਈ ਉਥੇ ਦੁਵਾੜੇ ਹੋਈ ਬਹੁਤ ਸਾਰੀਆਂ ਹਿੱਸਾ ਦੀਆਂ ਘਟਨਾਵਾ ਵੀ ਹੋਈਆਂ ਉਹ ਕੀ ਹੈ ਮਾਮਲਾ ਕੀ ਨਹੀਂ ਅਸੀਂ ਉਸ ਪਾਸੇ ਨਾ ਵੀ ਜਾਈਏ ਪਰ ਕੀ ਉਸ ਸਮੇਂ ਦੌਰਾਨ ਜਿਵੇਂ ਸਤਵੀਰ ਚੰਦ ਦੱਸਦਾ ਕਿ ਡੀਵੀਆਰ ਚੋਰੀ ਹੋਈ ਆ ਕੀ ਆਪਦੇ ਸਕੂਲ ਦੀ ਡੀਵੀਆਰ ਦੀ ਰਿਪੋਰਟ ਦਰਦ ਕਰਾਉਣਾ ਕੋਈ ਬਹੁਤ ਵੱਡਾ ਦੋਸ਼ ਹੋ ਗਿਆ ਤੁਸੀਂ ਉਹ ਸਾਰੇ ਮਾਮਲੇ 'ਚ ऐसे एक ਗੱਲ ਨੂੰ ਕਹਤਾ ਕਾਪੀ ਕਿਉਂ ਦੇਤੀ ਜਿਸ ਵੀ ਪੁਲਿਸ ਅਧਿਕਾਰੀ ਕੋਲੇ ਜਾਂਦੇ ਆ ਉਹ ਪਹਿਲਾਂ ਇਹ ਗੱਲ ਕਰਦੇ ਨੇ ਤਾਂ ਫੇਰ ਅਸੀਂ ਇਹ ਸਵਾਲ ਕਿਉਂ ਨਾ ਖੜਾ ਕਰੀਏ ਕਿ ਇਹਦੇ ਪਿੱਛੇ ਇਹ ਘਟਨਾ ਕੋਈ ਆਮ ਨਹੀਂ ਹੈ ਇਹਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਦਾ ਹਿੱਸਾ ਅਸੀਂ ਕਰੇ ਉਹਨਾਂ ਅੱਗੇ ਸਵਾਲ ਖੜੇ ਕਿ ਇਹਦੀ ਤਹਿਕੀਕਾਤ ਕਰੋ ਤੁਸੀਂ ਆ ਬਦਲੀ ਵਾਲਾ ਮਾਮਲਾ ਤੁਸੀਂ ਦੱਸੋ ਅਸੀਂ ਦਾਅਵੇ ਨਾਲ ਕਹਿ ਲੈਂਦੇ ਆ ਪਿੰਡਾਂ ਦੀਆਂ ਪੰਚਾਇਤਾਂ ਦਾ ਜੋ ਹਾਲ ਹੋਇਆ ਹੋਇਆ ਉਹ ਦਰਦ-ਦਰ ਦੇ ਉੱਤੇ ਜਾਂਦੇ ਨੇ ਆਪਦੇ ਮੰਗਾ ਮਸਲੇ ਨੂੰ ਕੋਈ ਸੁਣਵਾਈ ਨਹੀਂ ਹੁੰਦੀ ਪਰ ਇੱਥੇ ਇੱਕ ਨਵਾਂ ਕਿਸਮ ਦਾ ਜਦੋਂ ਦਿਖਾਉਣਾ ਹੈ ਕਿ ਜਦੋਂ ਤਾਂ ਸਾਡੀ ਲੋੜ ਹੈ ਫਿਰ ਤਾਂ ਕਾਨੂੰਨ ਭੱਜ ਕੇ ਲਾਗੂ ਕਰਾ ਦਿਓ ਤੇ ਲਾਗੂ ਕਿਵੇਂ ਕੀਤਾ ਕਿ ਉਹਦੇ ਉੱਤੇ ਦੋਸ਼ ਕੀ ਹੈ ਇੱਕ ਸ਼ਿਕਾਇਤ ਜਾਂਦੀ ਹੈ ਕੋਈ ਜਾਂਚ ਨਹੀਂ ਕੋਈ ਪੜਤਾਲ ਨਹੀਂ ਕੋਈ ਪੱਖ ਰੱਖਣ ਦਾ ਸਮਾਂ ਨਹੀਂ ਚੱਕ ਕੇ ਬਾਰਡਰ ਦੇ ਉੱਤੇ ਤੁਸੀਂ ਬਦਲੀ ਕਰ ਦਿਓ 허ਾਨੀ ਇਹ ਹੈ ਕਿ ਜਿਹੜੇ ਸਾਡੇ ਅਧਿਕਾਰੀਆਂ ਨੇ ਦੂਜੇ ਜ਼ਿਲ੍ਹੇ ਤੋਂ ਬਦਲੀ ਕਰਾਉਣ ਦੀ ਕੋਸ਼ਿਸ਼ ਕੀਤੀ ਜਦੋਂ ਬਦਲੀਆਂ ਦਾ ਦੌਰ ਚੱਲਦਾ ਹੈ ਉਹਨਾਂ ਦੀ ਬਦਲੀ ਹੋ ਗਈ ਪਰ ਲਾਗੂ ਇਸ ਕੱਤੇ ਨਹੀਂ ਹੋਏ ਕਹਿੰਦੇ ਇੱਥੇ ਜਿਹੜਾ ਜਿਹੜੀ ਉਹ ਆਪਾਂ ਕਹਿੰਦੇ ਆ ਇੱਕ ਦਰ ਉਹ ਹੁੰਦੀ ਆ ਨਾ ਕਿ ਕਿਹੜੇ ਕਾਡਰ ਦੀ ਹੈ ਕਹਿੰਨਾਂ ਨੇ ਜਨਰਲ ਐਸ ਸੀ ਬੀ ਸੀ ਦਾ ਇੱਕ ਤਵਾਜ ਜਿਹੜਾ ਹੈਗਾ ਰੇਸ਼ਿਓ ਮੇਨਟੇਨ ਰੱਖਣੀ ਹੁੰਦੀ ਆ ਹੁਣ ਉਹ ਰੇਸ਼ਿਓ ਵੀ ਵਿੱਚੇ ਵੱੜ ਗਈ ਉਦੋਂ ਕਹਿੰਦੇ ਸੀ ਥੋੜੀ ਬਦਲੀ ਨਹੀਂ ਲਾਗੂ ਹੋ ਸਕਦੀ ਕਿਉਂਕਿ ਸਾਡੇ ਸਾਡੇ ਕੋਲੇ ਇੱਥੇ ਪੋਸਟ ਖਾਲੀ ਨਹੀਂ ਹੈ ਹੁਣ ਡੇਰਾਪਾਪਾ ਨਾਂ ਚ ਪੋਸਟ ਵੀ ਪੈਦਾ ਹੋਗੀ ਉਹ ਸਾਰੇ ਦਾ ਸਾਰਾ ਕਿ ਜ਼ਿਲ੍ਹਾ ਕਾਡਰ ਹੋਣ ਦੇ ਬਾਵਜੂਦ ਕਿ ਜ਼ਿਲ੍ਹਾ ਕਾਡਰ ਹੈ ਜਿਹੜਾ ਪ੍ਰਾਇਮਰੀ ਉਹਦੇ ਉੱਤੇ ਜੇ ਕੋਈ ਦੋਸ਼ ਲੱਗਦਾ ਕੋਈ ਕਾਰਵਾਈ ਕਰਨੀ ਆ ਉਹਦੀ ਬਦਲੀ ਸਿਰਫ ਜ਼ਿਲ੍ਹੇ 'ਚ ਹੁੰਦੀ ਆ ਤਾਂ ਇਸ ਤਰੀਕੇ ਦੇ ਨਾਲ ਉਸ ਤਰ੍ਹਾਂ ਦੇ ਕੁਰਸੀ ਤੇ ਸਾਡੇ ਸਿੱਖਿਆ ਅਧਿਕਾਰੀ ਨੇ ਜਾਂ ਤਾਂ ਉਹਨਾਂ ਨੂੰ ਸਮਝ ਨਹੀਂ ਹੈ ਜਾਂ ਸਿਆਸੀ ਦਵਾਈ ਇਸ ਕਿਸਮ ਦਾ ਹੈ ਤੇ ਉਹਨਾਂ ਦੀ ਰੀੜ ਦੀ ਹੱਡੀ ਕੰਮ ਨਹੀਂ ਕਰਦੀ ਕਿ ਤੁਸੀਂ ਜਾਂਚੇ ਕਰ ਲਓ ਤੁਸੀਂ ਪੱਖ ਲੈ ਲਓ ਕੋਈ ਕਿਸੇ ਨੂੰ ਆ ਕੇ ਕਹਦਾ ਵੀ ਇਹ ਤਾਂ ਪੜਾਉਂਦਾ ਨਹੀਂ ਹੈ ਕੁਝ ਨਹੀਂ ਹੈ ਕੀ ਤੁਹਾਨੂੰ ਕੱਲੇ-ਕੱਲੇ ਅਧਿਆਪਕ ਦਾ ਪਤਾ ਛਤਰਾਣੇ ਚ ਕੌਣ ਕਿਵੇਂ ਦਾ ਕੌਣ ਕੀ ਨਹੀਂ ਜਾਂ ਕੱਲੇ ਸਤਵੀਰ ਚੰਦ ਦੇ ਵਾਰੀ ਉਹ ਸਾਰੀ ਜਾਣਕਾਰੀ ਇਕੱਠੀ ਕੀਤੀ ਹੋਈ ਆ ਇਸ ਕਰਕੇ ਇਹ ਮਾਮਲਾ ਸਿਰ ਤੇ ਸਿਰਫ ਕੋਈ ਚਾਰ ਬੰਦੇ ਕੁੱਟ ਗਏ ਤੇ ਉਹਦੀ ਬਦਲੀ ਕਰਾਤੀ ਇਹ ਇੰਨਾ ਸਿੱਧ ਪੁੱਧਰਾ ਨਹੀਂ ਹੈ ਐਂ ਲੱਗਦਾ ਕਿ ਪਾਤੜਾ ਦੇ ਪੁਲਿਸ ਤੋਂ ਲੈ ਕੇ ਸਿਵਲ ਪ੍ਰਸ਼ਾਸਨ ਤੋਂ ਲੈ ਕੇ ਇੱਥੋਂ ਦੇ ਸਾਰੇ ਦੀ ਸਾਰੀ ਹਾਕਮ ਤੇ ਰਹਿ ਉਹ ਇਸ ਗੱਲ ਦੇ ਉੱਤੇ ਜ਼ੋਰ ਤੇ ਲੱਗੇ ਹੋਈ ਆ ਕਿ ਸਤਵੀਰ ਚੰਦ ਨੂੰ ਦਰੜ ਕੇ ਰੱਖ ਦੇਣਾ ਇਹ ਚੰਗੀ ਇਹੀ ਕਾਸਰੀ ਕਰਨ ਹੁੰਦੀ ਆ ਕਿ ਜਦੋਂ ਇਸ ਤਰ੍ਹਾਂ ਦਾ ਜ਼ਬਰ ਹੋਵੇ ਤਾਂ ਫਿਰ ਉੱਟ ਹੋਏ ਜਿਹੜੀ ਹੈਗੀਆਂ ਲੋਕ ਉਹਦੀ ਪਿੱਠ ਤੇ ਆ ਕੇ ਖੜਨ ਨੇ ਢੋਏ ਤੁਹਾਡੇ ਸਾਹਮਣੇ ਆ ਕਿ ਕੋਈ ਦੋਸ਼ ਨਾ ਹੋਣ ਦੇ ਬਾਵਜੂਦ ਵੀ ਉਹ ਸਾਰੇ ਦਾ ਸਾਰਾ ਉਸ ਤਰ੍ਹਾਂ ਦਾ ਕਾਨੂੰਨ ਸਾਰਾ ਕੁਝ ਤੁਹਾਡੇ ਪਿੱਛੇ ਧੱਕ ਦਿੱਤਾ ਜਾਂਦਾ ਜੇ ਕਦੇ ਦੁਬਾਰੇ ਥਾਣੇ 'ਚ ਜਾਇਆ ਜਾਂਦਾ ਉਸੇ ਦਵਾ ਤੂੰ ਧਰਨਾ ਲਵਾਇਆ ਤੁਸੀਂ ਚੇਚੜਾ ਵਾਲਾ ਕਰਾਇਆ ਕੀ ਨਹੀਂ ਕਰਾਇਆ ਇਸ ਸਾਰੇ ਮਾਮਲੇ ਦੀ ਮਤਲਬ ਸਾਰੇ ਦਾ ਸਾਰਾ ਪੁਲਿਸ ਪ੍ਰਸ਼ਾਸਨ ਕਿਉਂ ਇਸ ਗੱਲ ਦੇ ਉੱਤੇ ਦਬਾਅ ਬਣਾਉਣ ਦੇ ਲਈ ਇਹਦੇ ਉੱਤੇ ਉਮੜਿਆ ਹੋਇਆ ਫਿਰ ਅਸੀਂ ਇਸ ਗੱਲ ਦੇ ਉੱਤੇ ਸਵਾਲ ਕਿਉਂ ਨਾ ਖੜੇ ਕਰੀਏ ਕਿ ਜਿਸ ਸਪੀਡ ਦੇ ਨਾਲ ਜਿੰਨੀ ਤੇਜ਼ੀ ਦੇ ਨਾਲ ਬਾਰਡਰ ਦੇ ਉੱਤੇ ਬਦਲੀ ਕਰੋ ਔਰ ਸਾਰਿਆਂ ਨੂੰ ਰਿਲੀਫ ਵੀ ਕਰ ਦਿਓ ਉਹ ਮੈਡੀਕਲ ਤੇ ਇਸ ਸਾਰੀ ਤੇਜ਼ੀ ਦੇ ਉੱਤੇ ਸਾਨੂੰ ਇਹ ਲੱਗਦਾ ਇੱਕ ਕਿ ਬਗੈਰ ਕਿਸੇ ਸਿਆਸੀ ਦਿਸ਼ਾ ਨਿਰਦੇਸ਼ ਤੋਂ ਬਗੈਰ ਕਿਸੇ ਦਵਾ ਤੋਂ ਇੰਨੀ ਫੁਰਤੀ ਦੇ ਨਾਲ ਸਾਡੇ ਡਿਪਾਰਟਮੈਂਟ ਹੈ ਅਸੀਂ ਜਾਣਦੇ ਹਾਂ ਇਹ ਕਿੰਨੀ ਕਿ ਤੇਜ਼ੀ ਦੇ ਨਾਲ ਚੀਜ਼ਾਂ ਚੱਲਦੀਆਂ ਨੇ ਕਿਵੇਂ ਨਹੀਂ ਕਰਦੀਆਂ ਪਰ ਜਦੋਂ ਇੰਨੀ ਤੇਜ਼ੀ ਹੋਈ ਹੋਵੇ ਤਾਂ ਪਤਾ ਹੁੰਦਾ ਕਿ ਗੇਰ ਕੋਈ ਹੋਰ ਪਾ ਰਿਹਾ ਹੈ ਪਿੱਛੋਂ ਇਸ ਕਰਕੇ ਸਾਥਿਓ ਮਾਮਲਾ ਸਤਵੀਰ ਚੰਦ ਦਾ ਇਹ ਕੋਈ ਇਸ ਤਰ੍ਹਾਂ ਦਾ ਜਿਵੇਂ ਬਹੁਤ ਸੋਹਣੇ ਢੰਗ ਦੇ ਨਾਲ ਸਾਥੀ ਜਸਪਾਲ ਨੇ ਇੱਥੇ ਰੱਖਿਆ ਕੋਈ ਮਾਮਲਾ ਇਹਨੂੰ ਆਏ ਬਣਾਈ ਜਾਵੇ ਕਿ ਉਹਦਾ ਸੁਭਾਅ ਕਿਹੋ ਜਿਹਾ ਉਹ ਕਿਸ ਤਰ੍ਹਾਂ ਦਾ ਜੇ ਤਾਂ ਕੋਈ ਅਸੀਂ ਉਹਦੇ ਬਾਰੇ ਇਹ ਸਾਰੇ ਮਾਮਲੇ ਨੂੰ ਦੇਖਿਆ ਕੋਈ ਉਹ ਬੱਚਿਆਂ ਦੀ ਪੜ੍ਹਾਈ ਦੇ ਪ੍ਰਤੀ ਸਿੱਖਿਆ ਦੇ ਪ੍ਰਤੀ ਸਕੂਲ ਦੇ ਪ੍ਰਤੀ ਅਵੇਸਲਾ ਹੋਵੇ ਅਸੀਂ ਕਦੇ ਨਹੀਂ ਸੀ ਆਉਣਾ ਉਹਦੇ ਉੱਤੇ ਉਹਦੇ ਕਰਤਾਰ ਦੇ ਉੱਤੇ ਕੋਈ ਸ਼ੱਕ ਹੁੰਦਾ ਅਸੀਂ ਇਸ ਤਰੀਕੇ ਦੇ ਨਾਲ ਨਾ ਅਸੀਂ ਤੁਹਾਨੂੰ ਸੱਦਾ ਲਾਉਣਾ ਸੀ ਨਾ ਤੁਸੀਂ ਆਉਣਾ ਸੀ ਇਸ ਤਰੀਕੇ ਦੇ ਨਾਲ ਇਸ ਕਰਕੇ ਕਿਸੇ ਦੀ ਕਿਸੇ ਨਾਲ ਘਟ ਬਣਦੀ ਹੈ ਜਾਂ ਵੱਧ ਬਣਦੀ ਹੈ ਤੁਸੀਂ ਇਸ ਤੋਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ ਜੱਜ ਕਰਨ ਦਾ ਮਾਮਲਾ ਹੀ ਇਹ ਆ ਕਿ ਕੀ ਕਿਸੇ ਘਟਨਾ ਦੇ ਉਸ ਅਧਿਆਪਕ ਨੂੰ ਫੜ ਕੇ ਸਕੂਲ ਤੋਂ ਬਾਅਦ ਇਹ ਤਾਂ ਅਸੀਂ ਜਦੋਂ ਬਹੁਤ ਸਾਰੇ ਟੀਚਰਾਂ ਨੂੰ ਪੁੱਛਿਆ ਉਹਨਾਂ ਨੇ ਦੱਸਿਆ ਆ ਪਿੰਡ ਦੇ ਲੋਕ ਆਏ ਨੇ ਉਹ ਵੀ ਦੱਸਦੇ ਨੇ ਕਿ ਸਵੇਰੇ ਵੀ ਸਮਾਂ ਲਾਉਂਦੇ ਨੇ ਸਕੂਲ ਦੇ ਵਿੱਚ ਸਕੂਲ ਸਮੇਂ ਤੋਂ ਪਹਿਲਾਂ ਤੇ ਬਾਅਦ ਚ ਵੀ ਕੋਈ ਸਮਾਂ ਲਾਉਂਦਾ ਚੰਗੀ ਗੱਲ ਆ ਇਸ ਗੱਲ ਦੇ ਇਹ ਗੱਲ ਜੇ ਕੋਈ ਅਧਿਆਪਕ ਇਸ ਤਰੀਕੇ ਦੇ ਨਾਲ ਲਾਉਂਦਾ ਪਰ ਇਸ ਸਾਰੇ ਨੂੰ ਆ ਸਾਰੀ ਆਪਣੀ ਗੱਲ ਕਹਿਣ ਦੇ ਬਾਵਜੂਦ ਵੀ ਇੱਕ ਡੱਕਾ ਪਿਛਲੇ 15 ਦਿਨਾਂ ਦੇ ਵਿੱਚ ਇਹਨਾਂ ਤੋਂ ਤੋੜਿਆ ਲਈ ਹੈ ਨਾ ਕੋਈ ਕਿਸੇ ਦੀ ਨਿਸ਼ਾਨਦੇਹੀ ਕਰਾਈ ਕਿ ਆ ਬੰਦੇ ਫੜਕੇ ਲਿਆਂਦੇ ਨੇ ਆ ਕੇ شناخت ਕਰ ਲਿਓ ਐਮਐਲਏ ਐਮਐਲਆਰ ਦੀ ਰਿਪੋਰਟ ਲੈਣਗੇ ਮੈਡੀਕਲ ਲੀਗਲ ਰਿਪੋਰਟ ਹੈ ਜੀ ਚ ਪਤਾ ਲੱਗੇ ਸੱਟ ਕਿੰਨੀ ਡੂੰਗੀ ਆ ਉਹਦਾ ਚ ਹਜ਼ਾਰ ਕਿਹੜਾ ਵਰਤਿਆ ਗਿਆ ਉਹਦੇ ਆਧਾਰ ਤੇ ਪਰਚਾ ਹੋਵੇ ਨਾ ਐਮਐਲਆਰ ਹੱਥ ਚ ਉਹ ਐਫ ਆਈ ਆਰ ਚ ਕਿਹੜਾ ਪਰਚਾ ਦਰਜ ਕੀਤਾ ਨਾ ਉਹ ਐਫ ਆਈ ਆਰ ਸਾਡੇ ਕੋਲੇ ਆ ਕਹਿਣ ਦਾ ਭਾਵ ਕਿ ਇਸ ਤਰੀਕੇ ਨਾਲ ਇੱਕ ਪ੍ਰਾਇਮਰੀ ਅਧਿਆਪਕ ਨੂੰ ਲਾ ਕੇ ਖੂੰਜੇ ਦੇ ਵਿੱਚ ਤੁਸੀਂ ਧਰਨ ਦਿਓ ਤੇ ਪਿੱਛੋਂ ਸਾਰਾ ਪ੍ਰਸ਼ਾਸਨ ਇਸ ਤਰੀਕੇ ਦੇ ਨਾਲ ਉਹਨੂੰ ਖੂੰਜੇ ਚ ਲਾ ਕੇ ਦੱਬਣ ਤੇ ਲੱਗਿਆ ਹੋਇਆ ਕਿ ਇਹ ਮਾਮਲਾ ਫਿਰ ਸਤਵੀਰ ਦੇ ਸੁਭਾ ਦੇ ਨਾਲ ਮਿਲਾ ਕੇ ਦੇਖੀਏ ਇਸ ਕਰਕੇ ਸਾਥਿਓ ਇਹਦੇ ਖਿਲਾਫ ਇਸ ਤਰ੍ਹਾਂ ਦੇ ਮਾਮਲੇ ਦੇ ਧੱਕੇ ਦੇ ਖਿਲਾਫ ਹੋਰ ਸਿਆਸੀ ਪੁਲਿਸ ਦੇ ਗੁੰਡਾਗਠ ਜੋੜ ਕੰਮ ਕਿਵੇਂ ਕਰਦਾ ਕਿਸੇ ਸਮਗਲਰਾਂ ਨੂੰ ਫੜਨਾ ਹੋਵੇ ਉਹਦੇ ਖਿਲਾਫ ਲਗਾਤਾਰ ਆਵਾਜ਼ ਆਉਂਦੀ ਆ ਕਿ ਤੁਸੀਂ ਇਹਨੂੰ ਸੈੱਟ ਕਰ ਦਿਓ ਇਹਨੂੰ ਫੜ ਲਓ ਇਹਨੂੰ ਛੱਡ ਲਿਓ ਉੱਥੇ ਵੀ ਇਹ ਸਾਰੇ ਦਾ ਸਾਰਾ ਅਸੀਂ ਦੇਖਦੇ ਆ ਇਹ ਤੰਤਰ ਸਾਹਮਣੇ ਆ ਕੇ ਖੜਾ ਹੋ ਜਾਂਦਾ ਐਵੇਂ ਤਾਂ ਨਹੀਂ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਕੋਈ ਹਰੇਕ ਕਰੇ ਤੇ ਫੜਿਆ ਕੋਈ ਵੀ ਨਾ ਜਾਵੇ ਕੋਈ ਸੁਧਾਰਨ ਬੰਦਾ ਆਪਣੇ ਲਈ ਹੱਕ ਇਨਸਾਫ ਦੀ ਗੱਲ ਕਰੇ ਜਾਂ ਤਾਂ ਉਹਨੂੰ ਇਸ ਤਰੀਕੇ ਨਾਲ ਕਹਿ ਦਿਓ ਕਿ ਅਦਾਲਤਾਂ 'ਚ ਚੱਲਿਆ ਜਾ ਉਹ ਲੱਗਿਆ ਰਹੇ ਸਾਰੀ ਸਾਰੀ ਉਮਰ ਉਹਦੇ ਵਿੱਚ ਤਾ ਇਹ ਸਾਰੀ ਘਟਨਾ ਦੇ ਮਾਮਲੇ ਦੇ ਉੱਤੇ ਅਸੀਂ 24 ਤਰੀਕ ਤੋਂ ਬਾਅਦ ਹੁਣ ਜਦੋਂ ਦੁਬਾਰੇ ਦੁਬਾਰੇ ਇਕੱਠ ਰੱਖਿਆ ਤਾਂ ਹੁਣ ਅਸੀਂ ਪਹਿਲਾਂ ਨਾਲੋਂ ਇਹਨਾਂ ਦੇ ਉੱਤੇ ਗੰਭੀਰ ਸਾਨੂੰ ਇਹ ਲੱਗਦਾ ਸਾਰੇ ਦੀ ਸਾਰੀ ਘਟਨਾ ਚੋਂ ਕੇ ਬਿਗੈਰ ਸਿਆਸੀ ਦਿਸ਼ਾ ਨਿਰਦੇਸ਼ ਤੋਂ ਹੋ ਨਹੀਂ ਸਕਦੀ ਫਿਰ ਆਦੀਬ ਖਿਲਾਫ ਕੀ ਜਾਵੇ ਇਸ ਕਰਕੇ ਇਸ ਮੁਲਕ ਚ ਸਿਆਸ ਤੋਂ ਵੱਡੀ ਇੱਕ ਕਾਨੂੰਨ ਵੱਡਾ ਕਾਨੂੰਨ ਵੀ ਹੈਗੇ ਨੇ ਬਣੇ ਵੀ ਹੋਏ ਨੇ ਸਾਰਾ ਕੁਝ ਪਰ ਗੱਲ ਉੱਥੋਂ ਤੱਕ ਨਹੀਂ ਹੁੰਦੀ ਗੱਲ ਹੁੰਦੀ ਹੈ ਕਿ ਸਿਆਸਤ ਕੀ ਤੈਅ ਕਰਦੀ ਆ ਇਸ ਕਰਕੇ ਜੇ ਸਿਆਸਤ ਨੇ ਇਹ ਤਿਆ ਕ ਤੈਅ ਕਰ ਲਿਆ ਕਿ ਤੇਰਾ ਦੋਸ਼ ਹੈ ਤੇ ਭਾਵੇਂ ਕੋਈ ਨਾ ਤੈਨੂੰ ਟੰਗਣਾ ਤਾਂ ਫਿਰ ਟੰਗਿਆ ਜਾਂਦਾ ਕਾਨੂੰਨ ਉਸ ਤਰੀਕੇ ਦੇ ਨਾਲ ਇਹਨੂੰ ਮੋਚੋੜ ਕੇ ਰੱਖ ਦਿੰਦੇ ਨੇ ਇਸ ਕਰਕੇ ਲੋਕਾਂ ਨੇ ਜੇ ਆਪਣੇ ਹੱਕ ਦੇ ਵਿੱਚ ਕਾਨੂੰਨ ਨੂੰ ਲਾਗੂ ਕਰਾਉਣਾ ਹੈ ਤਾਂ ਉਹਨਾਂ ਨੂੰ ਆਪਣੇ ਆਪਣੀ ਆਵਾਜ਼ ਆਪਣੇ ਕੱਠ ਆਪਣੇ ਝੰਡਿਆਂ ਨੂੰ ਤੱਕੜਾ ਕਰਨਾ ਪਊਗਾ ਇਹ ਤਾਂ ਹੋਣਾ ਨਹੀਂ ਇਕੱਲੇ ਕਹਿਰੇ ਨੂੰ ਅਸੀਂ ਮਿਲ ਕੇ ਆਪਣੀ ਸਾਰੀ ਗੱਲਬਾਤ ਕੀਤੀ ਆ OSHO ਪਾਤੜਾ ਨੂੰ ਮਿਲੇ ਸਾਨੂੰ ਉੱਥੇ ਬੈਠਿਆਂ ਨੂੰ ਵੀ ਬਿਸ਼ਰਮੀ ਆਉਂਦੀ ਸੀ ਕਿ ਅਸੀਂ 15 ਜਣਿਆਂ ਦਾ ਡੈਪੂਟੇਸ਼ਨ ਲੈ ਕੇ ਗਿਆਂ ਗੱਲ ਕਰਨ ਤੇ ਸਾਡੇ ਨਾਲ ਉਸ ਭਾਸ਼ਾਸ਼ਾ ਭੱਦਰ ਭਾਸ਼ਾ 'ਚ ਜਿਹੜਾ ਅਸੀਂ ਕਿਸੇ ਦੋਸਤੀ 'ਚ ਵੀ ਨਹੀਂ ਕਰਦੇ ਕਿ ਕੋਈ ਟੀਚਰਾਂ ਦਾ ਕਰਦਾਰ ਕੀ ਹੈ ਜਾਂ ਕੀ ਨਹੀਂ ਫਿਰ ਜੇ ਇਸ ਤਰ੍ਹਾਂ ਦਾ ਕੀ ਦੀ ਤੁਸੀਂ ਉਦਾਹਰਣ ਦਿੰਦੇ ਸੀ ਉਹਦੇ ਨਾਲ ਦੋਸਤੀ ਕਦ ਵਾਸਤੇ ਪਾਲ ਕੇ ਰੱਖੀ ਹੋਈ ਆ ਇਸ ਕਰਕੇ ਸਾਨੂੰ ਇਹ ਸਾਰੇ ਮਾਮਲੇ 'ਚ ਇਹਨੂੰ ਜਿੱਥੋਂ ਮਰਜੀ ਫੜ ਕੇ ਦੇਖ ਲਓ ਉਹਦੇ ਵਿੱਚ ਸਿਆਸੀ ਦਬਾਅ ਦੀ ਬੋ ਹੈ ਜਿਹੜੀ ਉਹ ਆਉਂਦੀ ਹੈ ਆਉਂਦੀ ਆ ਇਸ ਕਰਕੇ ਸਾਥੀਓ ਪਾਤੜਾ ਦੇ ਵਿੱਚ ਇਸ ਤਰ੍ਹਾਂ ਦੇ ਜ਼ਬਰ ਦੇ ਖਿਲਾਫ ਬੋਲਣ ਵਾਲਿਆਂ ਦੀ ਉਦਾਹਰਨ ਪੇਸ਼ ਕਰਨੀ ਇਹਦੇ ਵਿੱਚ ਤੁਸੀਂ ਇੱਕ ਮਿਸਾਲੀ ਯੋਗਦਾਨ ਦੂਜੀ ਵਾਰੀ ਪਾਇਆ ਅਸੀਂ ਹੁਣ ਇਹ ਸਾਰੇ ਮਾਮਲੇ ਨੂੰ ਇੱਥੇ ਫੌਰੀ ਤੌਰ ਤੇ ਜਿਹੜੀ ਬਦਲੀ ਹੋਈ ਹੈ ਉਹਦੇ ਖਿਲਾਫ ਆ ਮਜਾਰਾ ਰੱਖਿਆ ਸੀ ਇਹ ਮਜਾਰਾ ਕਰਕੇ ਅੱਜ ਜਿਹੜਾ ਪਿਛਲਾ ਮੰਗ ਪੱਤਰ ਡੀਐਸਪੀ ਸਾਹਿਬ ਨੂੰ ਦਿੱਤਾ ਸੀ ਅੱਜ ਐਸ.ਡੀ.ਐਮ ਦੇ ਰਾਹੀਂ ਮੁੱਖ ਮੰਤਰੀ ਨੂੰ ਭੇਜਣਾ ਕਿ ਤੁਸੀਂ ਬਹੁਤ ਦਾਵਾ ਕਰਦੇ ਹੋ ਸਾਨੂੰ ਵੀ ਬਹੁਤ ਚੰਗਾ ਲੱਗਦਾ ਜਦੋਂ ਤੁਸੀਂ ਕਹਿੰਦੇ ਹੋ ਕਿ ਮੈਂ ਇੱਕ ਮਾਸਟਰ ਦਾ ਮੁੰਡਾ ਅੱਜ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਿਆ ਪਰ ਉਹਨੂੰ ਕੱਲਾ ਸਿਰਫ ਕਹਿਣ ਵਾਸਤੇ ਕਹਿਣਾ ਹੈ ਕਿ ਅਮਲ ਦੇ ਵਿੱਚ ਵੀ ਕੋਈ ਸਤਕਾਰ ਤੁਸੀਂ ਲਾਗੂ ਕਰਾ ਕੇ ਦਿਖਾਉਣਾ ਹੈ ਉਹ ਲਾਗੂ ਲੱਗੇ ਤਾਂ ਤੁਹਾਡੀ ਗੱਲ 'ਚ ਵਜਨ ਹੈ ਕਿ ਅੱਜ ਜੇ ਇੱਕ ਸਿੱਧਾ ਹੀ ਮਾਸਟਰ ਦੇ ਉੱਤੇ ਇਸ ਤਰੀਕੇ ਦੇ ਨਾਲ ਹਮਲਾ ਹੋਇਆ ਤੇ ਚਾਹੀਦਾ ਇਹ ਸੀ ਕਿ ਪਾਤੜਾਂ ਦਾ ਸਾਰਾ ਪ੍ਰਸ਼ਾਸਨ ਇਸ ਸਾਰੇ ਮਾਮਲੇ ਦੀ ਜਾਂਚ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦਾ ਪਰ ਹੋ ਨਹੀਂ ਰਿਹਾ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਇਹ ਸਾਰਾ ਮਾਮਲਾ ਪਟਿਆਲੇ ਦੇ ਐਸਐਸਪੀ ਕੋਲੇ ਵੀ ਲੈ ਕੇ ਜਾਵਾਂਗੇ ਇਹ ਜਿਹੜੇ ਸਿੱਖਿਆ ਦੇ ਉੱਤੇ ਡੀਪੀਆਈ ਜੀ ਨੇ ਐਲੀਮੈਂਟਰੀ ਨੇ ਇਹ ਬਦਲੀ ਕਰੀ ਹੈ ਉਹਨੂੰ ਵੀ ਪੁੱਛਾਂਗੇ ਕਿ ਸਾਨੂੰ ਵੀ ਉਹ ਨਿਯਮ ਕਾਨੂੰਨ ਸਮਝਾ ਦੇ ਕਿ ਜਿਹਦੇ ਤਹਿਤ ਚਾਕੇ ਬਦਲੀ ਕੀਤੀ ਹੈ ਦੋਸ਼ ਕੀ ਹੈ ਤੁਸੀਂ ਕਿਵੇਂ ਸਾਫਤ ਕਰ ਲਿਆ ਚੰਡੀਗੜ੍ਹ ਬੈਠਿਆ ਨੇ ਕਿ ਐਡਾ ਵੱਡਾ ਇਹਦਾ ਦੋਸ਼ ਹੈ ਕਿ ਇਹਨੂੰ ਪੋਟ ਕਿ ਗਰਦਾਸਪੁਰ ਤੋਂ ਉਰ ਆਉਣ ਇਹ ਬੈਠਣਾ ਹੀ ਨਹੀਂ ਬਣਦਾ ਹੈਗਾ ਤਾਂ ਇਸ ਕਰਕੇ ਇਹਦੀਆਂ ਕਰੀਆਂ ਬਹੁਤ ਸਾਰੀਆਂ ਨੇ ਸਾਥਿਓ ਇਹਦੇ ਖਿਲਾਫ ਸਾਨੂੰ ਪਾਤੜਾ ਦੇ ਵਿੱਚ ਹੋਰ ਜਿਹੜੀਆਂ ਇਨਸਾਫਪਸੰਦ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਇਸ ਤਰ੍ਹਾਂ ਦੇ ਧੱਕੇ ਦੇ ਖਿਲਾਫ ਬੋਲਿਆ ਜਾਵੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਹਨਾਂ ਨੂੰ ਬੁਲਾਵਾਂਗੇ ਦੱਸਾਂਗੇ ਸਾਰਾ ਮਾਮਲਾ ਤੇ ਸੰਘਰਸ਼ ਨੇ ਇੱਥੇ ਰੁਕਣਾ ਨਹੀਂ ਹੈ ਅੱਗੇ ਵਧਣਾ ਹੈ